ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ। ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ। ਨੀ ਮਾਸੀ ਐ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ, ਨੀ ਮਾਸੀ ਐ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ। ਆਣੀ ਮਾਸੀਏ ਹੱਸੀਏ ਖੇਡੀਏ ਕਰੀਏ ਦੂਰ ਉਦਾਸੀ, ਆਣੀ ਮਾਸੀਏ ਹੱਸੀਏ ਖੇਡੀਏ ਕਰੀਏ ਦੂਰ ਉਦਾਸੀ। ਨੀ ਖਸਮ ਤੇਰੇ ਨੂੰ ਲੈ ਜਾਣ ਡਾਕੂ, ਤੈਨੂੰ ਫੜਨ ਮਰਾਸੀ। ਮੇਰੀ ਬੋਲੀ ਦਾ ਗੁੱਸਾ ਕਰੀ ਨਾ ਮਾਸੀ, ਮੇਰੀ ਬੋਲੀ ਦਾ ਗੁੱਸਾ ਕਰੀ ਨਾ ਮਾਸੀ, ਨੀ ਮੇਰੀ ਬੋਲੀ ਦਾ ਗੁੱਸਾ ਕਰੀ ਨਾ ਮਾਸੀ, ਨੀ ਮੇਰੀ ਬੋਲੀ ਦਾ। ਮਾਸੀ ਨਖਰੋ ਨਿਕਲ ਚੱਲੀ, ਮਾਸੀ ਨਖਰੋ ਨਿਕਲ ਚੱਲੀ, ਮਾਸੜ ਦੇ ਨਾਲ ਲੜ ਕੇ। ਬਈ ਜਾਂਦੀ ਏ ਤਾਂ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ। ਬਈ ਜਾਂਦੀ ਏ ਤਾਂ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ। ਬਈ ਜਾਂਦੀ ਏ ਤਾਂ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ। ਬੱਲੇ ਬੱਲੇ ਬਈ ਮਾਸੀ ਗੋਲ ਗੱਪੇ ਵਰਗੀ, ਬੱਲੇ ਬੱਲੇ ਬਈ ਮਾਸੀ ਗੋਲ ਗੱਪੇ ਵਰਗੀ। ਹੱਥ ਲਾਇਆ ਤੇ ਤਿੜਕਦੀ ਜਾਵੇ, ਮਾਸੀ ਗੋਲ ਗੱਪੇ ਵਰਗੀ। ਹੱਥ ਲਾਇਆ ਤੇ ਤਿੜਕਦੀ ਜਾਵੇ, ਮਾਸੀ ਗੋਲ ਗੱਪੇ ਵਰਗੀ। ਇੱਧਰ ਆਲਾ ਉੱਧਰ ਆਲਾ ਵਿੱਚ ਆਲੇ ਦੇ ਗੁੱਛੀ, ਇੱਧਰ ਆਲਾ ਉੱਧਰ ਆਲਾ ਵਿੱਚ ਆਲੇ ਦੇ ਗੁੱਛੀ। ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਮਾਮੀ ਨਖਰੋ ਸਾਡੇ ਆਈ, ਹੱਥ 'ਚ ਲਿਆਈ ਕੇਲੇ। ਮਾਮੀ ਨਖਰੋ ਸਾਡੇ ਆਈ, ਹੱਥ 'ਚ ਲਿਆਈ ਕੇਲੇ। ਵੀ ਪਿੰਡ ਦਿਆਂ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਵੀ ਪਿੰਡ ਦਿਆਂ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ। ਮਾਮੀ ਨੱਚੇ ਭੂਆ ਨੱਚੇ, ਮਾਮੀ ਨੱਚੇ ਭੂਆ ਨੱਚੇ, ਦੋਨੋਂ ਲਾਉਣ ਦੜੰਗੇ। ਨੀ ਲੋਕਾਂ ਦਾ, ਲੋਕਾਂ ਦਾ ਕਾਲਜਾ ਕੰਬੇ, ਨੀ ਲੋਕਾਂ ਦਾ, ਲੋਕਾਂ ਦਾ ਕਾਲਜਾ ਕੰਬੇ, ਨੀ ਲੋਕਾਂ ਦਾ, ਲੋਕਾਂ ਦਾ ਕਾਲਜਾ ਕੰਬੇ, ਨੀ ਲੋਕਾਂ ਦਾ। ਦਮ ਜਿੰਦੜੀ ਦਮ ਜਿੰਦੜੀ ਦਮ ਜਿੰਦੜੀ ਦਮ ਜਿੰਦੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੜੇਲ ਚਿੰਬੜੀ। ਮੈਂ ਕੁੜੀ ਦੀ ਮਾਮੀ ਨੱਚਾਂ, ਸਭ ਨੂੰ ਨਾਲ ਨਚਾਊਂ। ਮੈਂ ਕੁੜੀ ਦੀ ਮਾਮੀ ਨੱਚਾਂ, ਸਭ ਨੂੰ ਨਾਲ ਨਚਾਊਂ। ਛੱਜ ਗਹਿਣਿਆਂ ਦਾ ਨਾਲ ਲਿਆਈ, ਬਦਲ ਬਦਲ ਕੇ ਪਾਊਂ। ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ। ਜੇ ਮਾਸੀ ਤੈਨੂੰ ਤੁਰਨਾ ਨਹੀਂ ਆਉਂਦਾ, ਜੇ ਮਾਸੀ ਤੈਨੂੰ ਤੁਰਨਾ ਨਹੀਂ ਆਉਂਦਾ, ਤੈਨੂੰ ਤੋਰ ਸਿਖਾਈਏ ਨੀ ਸੱਦ ਮਰਾਸੀ ਨੂੰ, ਤੇਰੇ ਚਾਲ ਪਵਾਈਏ ਨੀ ਸੱਦ ਮਰਾਸੀ ਨੂੰ, ਤੇਰੇ ਚਾਲ ਪਵਾਈਏ ਨੀ ਸੱਦ ਮਰਾਸੀ ਨੂੰ, ਤੇਰੇ ਚਾਲ ਪਵਾਈਏ।
ਧਾਵੇ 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 ਧਾਵੇ, ਚੱਕਣਾ ਤਾਂ ਗੱਲ ਦੂਰ ਦੀ, ਮਾਮੀ ਹੱਥ ਨਾ ਕਿਸੇ ਦੇ ਆਵੇ। ਵੀ ਚੱਕਣਾ ਤਾਂ ਗੱਲ ਦੂਰ ਦੀ, ਮਾਮੀ ਹੱਥ ਨਾ ਕਿਸੇ ਦੇ ਆਵੇ, ਚੱਕਣਾ ਤਾਂ ਗੱਲ ਦੂਰ ਦੀ। ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ, ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ, ਮਾਮੀ ਨਖਰੋ ਨੂੰ ਖਸਮ ਕਰਾਈਏ, ਖਸਮ ਕਰਾਈਏ, ਇੱਕ ਦੋ ਤਿੰਨ ਚਾਰ ਛੱਬੀ। ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ, ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ। ਮਾਮੀ ਨੇ ਤਾਂ ਖਾਧੇ ਮੇਵੇ, ਮਾਮੀ ਨੇ ਤਾਂ ਖਾਧੇ ਮੇਵੇ, ਭੂਆ ਨੇ ਖਾਧੇ ਡੋਡੇ, ਨੀ ਇਹਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ, ਨੀ ਇਹਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ, ਨੀ ਇਹਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ, ਨੀ ਇਹਨੇ ਕੀ ਨੱਚਣਾ।